ਭਾਈ ਉਦੇ ਸਿੰਘ ਦੋਵੇਂ ਹੱਥ ਬੰਨ ਕੇ ਬੇਨਤੀ ਗੁਜ਼ਾਰਦਾ, ਰੱਖ ਲੈਣ ਆਮਨਾ ਅਰਜ ਮੰਨ ਕੇ ਜੀ ਇਸ ਸੇਵਾਦਾਰ ਦਾ।
ਸਾਹਿਬਾ ਜੀ ਮੇਰੀ ਇੱਕੋ ਜਿਹੀ ਜੋਦੜੀ ਜੋੜ ਮਨ ਪਾਉਂਦਾ ਹੈ। ਆਗਿਆ ਦਿਓ ਜੀ ਗੁਰੂ ਦਸ਼ਮੇਸ਼ ਜੀ, ਚਿੱਤ ਜੁੱਧ ਚਾਹੁੰਦਾ ਹੈ।
ਭਾਈ ਉਦੇ ਸਿੰਘ ਦੋਵੇਂ ਹੱਥ ਬੰਨ ਕੇ ਬੇਨਤੀ ਗੁਜ਼ਾਰਦਾ, ਰੱਖ ਲੈਣ ਆਮਨਾ ਅਰਜ ਮੰਨ ਕੇ ਜੀ ਇਸ ਸੇਵਾਦਾਰ ਦਾ।
ਸਾਹਿਬਾ ਜੀ ਮੇਰੀ ਇੱਕੋ ਜਿਹੀ ਜੋਦੜੀ ਜੋੜ ਮਨ ਪਾਉਂਦਾ ਹੈ। ਆਗਿਆ ਦਿਓ ਜੀ ਗੁਰੂ ਦਸ਼ਮੇਸ਼ ਜੀ, ਚਿੱਤ ਜੁੱਧ ਚਾਹੁੰਦਾ ਹੈ।
ਆਇਆ ਜੋ ਮੁਗਲ ਦਿੱਲੀਓਂ ਹੈ ਚੜ ਕੇ, ਪੈਰਾਂ ਵਿੱਚ ਰੋਲ ਦਿਆਂ, ਧਰਤੀ ਤੇ ਸੁੱਟਾਂ ਬੋਦਿਆਂ ਤੋਂ ਫੜ ਕੇ ਪੈਰਾਂ 'ਚ ਮਧੋਲ ਦਿਆਂ।
ਉਂਝ ਨਹੀਂ ਜੇ ਦਾਤਾ ਇਸ ਆਉਣਾ ਸੂਤ ਜੀ, ਰੋਬ ਜਿਹਾ ਵਿਖਾਉਂਦਾ ਹੈ। ਆਗਿਆ ਦਿਓ ਜੀ ਗੁਰੂ ਦਸ਼ਮੇਸ਼ ਜੀ, ਚਿੱਤ ਜੁੱਧ ਚਾਹੁੰਦਾ ਹੈ।
ਏ ਨੀਗਾ ਜਾਣਦਾ ਨਿਹੰਗਾਂ ਸਿੰਘਾਂ ਨੂੰ, ਏ ਨੀਗਾ ਜਾਣਦਾ ਨਿਹੰਗਾਂ ਸਿੰਘਾਂ ਨੂੰ ਕਿੱਡੇ ਪਹਿਲਵਾਨਿਆ, ਜਾਣਦਾ ਏ ਢਿੱਲੇ ਜੇ ਨਿਹੰਗਾਂ ਸਿੰਘਾਂ ਨੂੰ ਬੜਾ ਅਣਜਾਣਿਆ।
ਛੱਡ ਦੇਣੀ ਜਾਨ ਜਦੋਂ ਪੈ ਗਏ ਪੇਸ਼ ਜੀ, ਵੇਖਣਾ ਅਡਾਉਂਦਾ ਹੈ। ਆਗਿਆ ਦਿਓ ਜੀ ਗੁਰੂ ਦਸ਼ਮੇਸ਼।